ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਔਰ ਘਰੇਲੂ ਇਲਾਜ ਫਿਰ ਇੱਕ ਵਾਰ ਬਹੁਤ ਬਹੁਤ ਸਵਾਗਤ ਹੈ। ਔਰ ਅੱਜ ਫਿਰ ਇੱਕ ਸ਼ਾਨਦਾਰ ਨੁਸਖਾ ਤੁਹਾਡੇ ਨਾਲ ਸ਼ੇਅਰ ਕਰਾਂਗਾ ਕਿ ਖੂਨ ਪਤਲਾ ਕਿਵੇਂ ਕਰੀਏ। ਬੜਾ ਹੀ ਆਸਾਨ ਇੱਕ ਜੂਸ ਬਣਾਉਣਾ ਸਿਖਾਵਾਂਗਾ ਜਿਹੜਾ ਖੂਨ ਪਤਲਾ ਕਰੇਗਾ ਹੀ ਕਰੇਗਾ, ਕੋਲੇਸਟ੍ਰੋਲ ਲੈਵਲ ਨੂੰ ਵੀ ਨਾਰਮਲ ਕਰੇਗਾ, ਜੇ ਯੂਰਿਕ ਐਸਿਡ ਹਾਈ ਹੋ ਜਾਏਗਾ ਉਹਨੂੰ ਵੀ ਠੀਕ ਕਰੇਗਾ। ਦਿਲ ਔਰ ਦਿਮਾਗ ਵਾਸਤੇ ਕਮਾਲ ਦੀ ਚੀਜ਼ ਹੈ, ਸਰੀਰ ਨੂੰ ਠੰਡਕ ਦੇਗਾ, ਠੀਕ ਹੈ। ਔਰ ਤੁਸੀਂ ਉਸ ਜੂਸ ਬਾਰੇ 5, 7, 10 ਵਾਰ ਨਹੀਂ, 100 ਵਾਰ ਨਹੀਂ, ਹਜ਼ਾਰਾਂ ਵਾਰ, ਲੱਖਾਂ ਵਾਰ ਸੁਣਿਆ ਹੋਵੇਗਾ, ਲੇਕਿਨ ਮੈਂ ਤੁਹਾਨੂੰ ਨਾ ਉਹਦੇ ਬਾਰੇ ਦੋ ਚੀਜ਼ਾਂ ਦੱਸਾਂਗਾ। ਇੱਕ ਸਾਵਧਾਨੀ ਦੱਸਾਂਗਾ ਔਰ ਇੱਕ ਐਸੀ ਚੀਜ਼ ਨਾਲ ਐਡ ਔਨ ਕਰਕੇ ਦੱਸਾਂਗਾ ਜਿਹਦੇ ਨਾਲ ਖੂਨ ਪਤਲਾ ਕਰਨ 'ਚ ਤੁਹਾਨੂੰ ਬਹੁਤ ਮਦਦ ਮਿਲੇਗੀ, ਕੋਲੇਸਟ੍ਰੋਲ ਲੈਵਲ ਬਿਲਕੁਲ ਨਾਰਮਲ ਆਏਗਾ, ਰਾਈਟ। ਕਿਸ ਤਰ੍ਹਾਂ ਉਹਦਾ ਇਸਤੇਮਾਲ ਕਰਨਾ ਹੈ, ਕੀ ਉਹ ਸਾਵਧਾਨੀ ਹੈ, ਪੂਰਾ ਵੀਡੀਓ ਆਓ ਦੇਖਦੇ ਹਾਂ। ਆਲਰਾਈਟ, ਠੀਕ ਹੈ ਜੀ। ਤੁਸੀਂ ਹੁਣ ਇਹ ਚੀਜ਼ ਦੇਖ ਲਈ ਹੈ, ਤੁਸੀਂ ਹਜ਼ਾਰਾਂ ਵਾਰ ਦੇਖਿਆ ਹੋਵੇਗਾ ਲੌਕੀ ਯਾਨੀ ਘੀਆ, ਠੀਕ ਹੈ। ਆਪਾਂ ਸੁਣਿਆ ਬਹੁਤ ਵਾਰ ਹੈ, ਲੇਕਿਨ ਮੈਂ ਅੱਜ ਜਿਹੜੀ ਤੁਹਾਨੂੰ ਚੀਜ਼ ਦੱਸਾਂਗਾ ਨਾ, ਉਹ ਤੁਹਾਨੂੰ ਪਹਿਲੇ ਦਿਨ ਤੋਂ ਫਾਇਦਾ ਦੇਣਾ ਸ਼ੁਰੂ ਕਰ ਦੇਗੀ, ਇਹ ਪੱਕੀ ਗੱਲ ਹੈ, ਠੀਕ ਹੈ। ਅਸਰ ਉਹਦਾ ਆਉਣਾ ਸ਼ੁਰੂ ਹੋ ਜਾਏਗਾ। ਦੂਜਾ ਇੱਕ ਸਾਵਧਾਨੀ ਦੱਸਾਂਗਾ ਜਿਹੜਾ ਆਮ ਤੌਰ ਤੇ ਲੋਕਾਂ ਨੂੰ ਨਹੀਂ ਪਤਾ ਹੁੰਦਾ ਔਰ ਉਸ ਗਲਤੀ ਦੀ ਵਜ੍ਹਾ ਨਾਲ ਫਾਇਦੇ ਦੀ ਬਜਾਏ ਨੁਕਸਾਨ ਹੋ ਜਾਂਦਾ ਹੈ। ਤੁਸੀਂ ਐਨੇ ਕੁ ਸਾਈਜ਼ ਦੀ ਘੀਆ ਲੈ ਸਕਦੇ ਹੋ ਜੀ, ਮੇਰੇ ਕੋਲ ਇਸ ਵੇਲੇ ਜ਼ਿਆਦਾ ਵੱਡੀ ਹੈ। ਐਨੇ ਕੁ ਸਾਈਜ਼ ਦੀ, ਇੱਕ ਗਿੱਠ ਦੇਖ ਲਓ ਮੇਰੀ, ਐਨੀ ਕੁ ਘੀਆ ਲੈ ਲਓ, ਠੀਕ ਹੈ। ਔਰ ਸਿਰਫ ਐਨੀ ਕੁ ਘੀਆ, ਠੀਕ ਹੈ। ਔਰ ਐਨੀ ਘੀਆ ਲੈ ਕੇ ਐਸ ਸਾਈਜ਼ ਦੀ ਲੈ ਲਓ, ਭਾਵੇਂ ਐਸ ਸਾਈਜ਼ ਦੀ ਲੈ ਲਓ, ਕੋਈ ਇਸ਼ੂ ਨਹੀਂ ਹੈ, ਠੀਕ ਹੈ। ਔਰ ਸਭ ਤੋਂ ਪਹਿਲਾ ਕੰਮ ਕੀ ਕਰਨਾ ਹੈ, ਇਹਨੂੰ ਅੱਛੀ ਤਰ੍ਹਾਂ ਧੋ ਲਓ। ਮੈਂ ਧੋ ਕੇ ਲਿਆਇਆ, ਬਿਲਕੁਲ ਵਾਸ਼ ਕਰਕੇ, ਸਾਫ਼, ਨੀਟ ਐਂਡ ਕਲੀਨ ਕਰਕੇ ਲਿਆਇਆ। ਔਰ ਉਸ ਤੋਂ ਬਾਅਦ ਤੁਸੀਂ ਕੀ ਕੰਮ ਕਰਨਾ ਹੈ, ਨਿੰਬੂ ਲੈ ਕੇ ਉਹਨੂੰ ਕੱਟ ਕੇ, ਠੀਕ ਹੈ, ਔਰ ਇਹਦੀ ਨਿੰਬੂ ਨਾਲ ਸਫਾਈ ਕਰਨੀ ਹੈ, ਠੀਕ ਹੈ। ਇਸ ਲੌਕੀ ਨੂੰ ਨਿੰਬੂ ਨਾਲ ਸਾਫ਼ ਕਰਨਾ, ਪਹਿਲਾਂ ਧੋ ਲੈਣਾ, ਉਸ ਤੋਂ ਬਾਅਦ ਨਿੰਬੂ ਨਾਲ ਸਾਫ਼ ਕਰ ਲੈਣਾ ਚੰਗੀ ਤਰ੍ਹਾਂ। ਨਿੰਬੂ ਨਾਲ ਸਾਫ਼ ਕਰਨ ਦਾ ਫਾਇਦਾ ਇਹ ਹੈ ਕਿ ਜਿਹੜੇ ਕੈਮੀਕਲ, ਪੈਸਟੀਸਾਈਡਸ ਕੁਝ ਵੀ ਇਸ ਦੇ ਉੱਤੇ ਲੱਗਿਆ ਹੋਏਗਾ, ਉਹ ਸਾਰਾ ਸਾਫ਼ ਹੋ ਜਾਏਗਾ। ਖਾਸ ਕਰ ਬਾਰਿਸ਼ਾਂ ਦੇ ਵਿੱਚ ਜਾਂ ਕਦੀ ਵੀ ਤੁਸੀਂ ਇਹਦਾ ਇਸਤੇਮਾਲ ਕਰਨਾ ਹੈ ਨਾ, ਛਿਲਕੇ ਸਮੇਤ ਕਰਨਾ ਹੈ, ਛਿਲਕਾ ਨਹੀਂ ਛਿਲਣਾ ਔਰ ਡਾਇਰੈਕਟ ਯੂਜ਼ ਕਰਨਾ ਹੈ, ਠੀਕ ਹੈ। ਇਹ ਦੇਖੋ, ਬਿਲਕੁਲ ਐਸੇ ਤਰੀਕੇ ਨਾਲ ਤੁਸੀਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਨਿੰਬੂ ਦੇ ਨਾਲ, ਰਾਈਟ। ਇਹ ਬਿਲਕੁਲ ਨਿੰਬੂ ਨਾਲ ਕਲੀਨ ਹੋ ਗਈ ਹੈ। ਇਸ ਤੋਂ ਬਾਅਦ ਚਾਹੋ ਤੇ ਤੁਸੀਂ ਧੋ ਸਕਦੇ ਹੋ, ਨਾ ਚਾਹੋ ਤਾਂ ਵੀ ਕੋਈ ਦਿੱਕਤ ਨਹੀਂ, ਠੀਕ ਹੈ। ਤੇ ਇਹ ਹੁਣ ਬਿਲਕੁਲ ਨੀਟ ਐਂਡ ਕਲੀਨ ਹੋ ਗਈ ਹੈ। ਇਹਨੂੰ ਬੇਸ਼ੱਕ ਬਾਅਦ ਚ ਧੋ ਲਓ ਤੁਸੀਂ, ਔਰ ਨਹੀਂ ਧੋਣਾ ਹੋਵੇ ਤਾਂ ਵੀ ਚੱਲੇਗਾ, ਕਿਉਂਕਿ ਆਲਰੇਡੀ ਆਪਾਂ ਵਾਸ਼ ਕਰ ਚੁੱਕੇ ਹਾਂ। ਔਰ ਇਸ ਤੋਂ ਬਾਅਦ ਨਿੰਬੂ ਦੇ ਨਾਲ ਹੋਰ ਸਫਾਈ ਹੋ ਗਈ ਹੈ ਇਹਦੀ ਬਿਲਕੁਲ, ਠੀਕ ਹੈ। ਔਰ ਉਸ ਤੋਂ ਬਾਅਦ ਛਿੱਲਣਾ ਨਹੀਂ ਹੈ, ਬਿਨਾਂ ਛਿੱਲੇ ਇਹਨੂੰ ਪਹਿਲਾਂ ਇਹ ਵਾਲਾ ਪੀਸ, ਠੀਕ ਹੈ, ਉੱਪਰੋਂ ਆਪਾਂ ਇਹ ਕੱਟ ਲਿਆ, ਠੀਕ ਹੈ, ਔਰ ਥੱਲਿਓਂ ਵੀ ਇਹਨੂੰ ਕੱਟ ਲਿਆ ਔਰ ਇਹਦੇ ਥੋੜੇ ਛੋਟੇ ਛੋਟੇ ਟੁਕੜੇ ਕੱਟ ਲਾਂਗੇ ਆਪਾਂ, ਠੀਕ ਹੈ। ਬਿਲਕੁਲ ਕੱਚੀ ਘੀਆ ਹੈ, ਠੀਕ ਹੈ। ਔਰ ਇਹ ਦੇਖੋ, ਆਪਾਂ ਇਸ ਤਰੀਕੇ ਦੇ ਛੋਟੇ ਛੋਟੇ ਟੁਕੜੇ ਕੱਟ ਲੈਣੇ ਤਾਂ ਕਿ ਜਦੋਂ ਅਸੀਂ ਇਹਦਾ ਜੂਸ ਕੱਢੀਏ, ਉਸ ਵੇਲੇ ਆਪਾਂ ਨੂੰ ਕੋਈ ਜ਼ਿਆਦਾ ਦਿੱਕਤ ਨਾ ਆਵੇ। ਉਸ ਤੋਂ ਬਾਅਦ ਮੈਂ ਤੁਹਾਨੂੰ ਇੱਕ ਲਾਸਟ ਆਈਟਮ ਦੱਸਾਂਗਾ ਇਹਦੇ ਅੰਦਰ ਪਾਉਣ ਵਾਸਤੇ, ਠੀਕ ਹੈ, ਜਿਹਦੇ ਨਾਲ ਖੂਨ ਪਤਲਾ ਹੁੰਦਾ ਹੈ, ਠੀਕ ਹੈ, ਕੋਲੇਸਟ੍ਰੋਲ ਘਟਦਾ ਹੈ ਜੀ, ਠੀਕ ਹੈ, ਔਰ ਜਿਹੜੀ ਲੌਕੀ ਦੇ ਜੂਸ ਦੀ ਤਾਕਤ ਹੈ, ਉਹ ਵੱਧ ਜਾਂਦੀ ਹੈ, ਠੀਕ ਹੈ। ਲੌਕੀ ਦੇ ਜੂਸ ਦੇ ਬਹੁਤ ਫਾਇਦੇ ਹੈ, ਠੀਕ ਹੈ। ਕਬਜ਼ ਨੂੰ ਠੀਕ ਕਰਦਾ ਹੈ, ਠੀਕ ਹੈ, ਯੂਰਿਕ ਐਸਿਡ ਨੂੰ ਠੀਕ ਕਰਦਾ ਹੈ, ਜਿਨ੍ਹਾਂ ਦੇ ਦਿਲ ਦੀ ਧੜਕਣ ਜ਼ਿਆਦਾ ਵੱਧ ਜਾਂਦੀ ਹੈ, ਉਹਨੂੰ ਠੀਕ ਕਰਦਾ ਹੈ, ਖੂਨ ਪਤਲਾ ਕਰਦਾ ਹੈ, ਠੀਕ ਹੈ। ਬਹੁਤ ਬਹੁਤ, ਮੈਂ ਕਹਿੰਦਾ ਇੰਨੇ ਫਾਇਦੇ, ਇੰਨੇ ਫਾਇਦੇ, ਕੁਝ ਕਹਿਣ ਦੀ ਗੱਲ ਨਹੀਂ, ਠੀਕ ਹੈ। ਹੁਣ ਆਪਾਂ ਇਹਦਾ ਜੂਸ ਕੱਢਦੇ ਹਾਂ ਜੀ, ਠੀਕ ਹੈ। ਔਰ ਇਹ ਲੌਕੀ ਨੂੰ ਆਪਾਂ ਛੋਟੇ ਛੋਟੇ ਟੁਕੜੇ ਜਿਹੜੇ ਜੂਸਰ 'ਚ ਪਾ ਕੇ। ਲਓ ਜੀ, ਲੌਕੀ ਦਾ ਜੂਸ ਹੁਣ ਹੋ ਗਿਆ ਬਿਲਕੁਲ ਤਿਆਰ, ਠੀਕ ਹੈ। ਔਰ ਜਿਨ੍ਹਾਂ ਨੂੰ ਕਬਜ਼ ਦੀ ਜ਼ਿਆਦਾ ਸਮੱਸਿਆ ਰਹਿੰਦੀ ਹੈ, ਉਹ ਇਹਨੂੰ ਫਿਲਟਰ ਕਰ ਲੈਣ। ਜਿਨ੍ਹਾਂ ਨੂੰ ਕਬਜ਼ ਦੀ ਸਮੱਸਿਆ ਨਹੀਂ ਹੈ, ਉਹ ਬੇਸ਼ੱਕ ਡਾਇਰੈਕਟ ਇਹਦਾ ਇਸਤੇਮਾਲ ਕਰ ਸਕਦੇ ਹੈ, ਠੀਕ ਹੈ ਜੀ। ਇਹ ਦੇਖੋ ਜੀ, ਇੱਕ ਗਲਾਸ ਹੈ ਤੁਹਾਡਾ ਸ਼ਾਨਦਾਰ ਫਸਟ ਕਲਾਸ ਰੈਡੀ ਹੋ ਗਿਆ, ਠੀਕ ਹੈ। ਔਰ ਇਹਦੇ ਅੰਦਰ ਹੁਣ ਜਿਹੜੀ ਲਾਸਟ ਆਈਟਮ ਪਾਣੀ ਹੈ ਤੁਸੀਂ, ਉਹ ਪਾਣੀ ਹੈ ਕਾਲੀ ਮਿਰਚ। ਇਹ ਕਾਲੀ ਮਿਰਚ ਖੂਨ ਪਤਲਾ ਕਰਦੀ ਹੈ, ਇਹਦੀ ਸਟਰੈਂਥ ਨੂੰ ਵਧਾ ਦਿੰਦੀ ਹੈ, ਕੋਲੇਸਟ੍ਰੋਲ ਨੂੰ ਵੀ ਘਟਾਉਣ 'ਚ ਮਦਦ ਕਰਦੀ ਹੈ। ਇੱਕ ਚੁਟਕੀ ਬਸ, ਇਹ ਦੇਖੋ, ਇੱਕ ਚੁਟਕੀ ਕਾਲੀ ਮਿਰਚ ਦੀ ਤੁਸੀਂ ਇੰਨੀ ਪਾ ਲਓ ਔਰ ਇਹਨੂੰ ਘੋਲ ਲਓ ਔਰ ਇਹ ਬਣ ਗਿਆ ਸ਼ਾਨਦਾਰ ਜੂਸ। ਇਹ ਸਵੇਰੇ ਤੁਸੀਂ ਖਾਲੀ ਪੇਟ ਪੀਣਾ ਹੈ ਔਰ ਇਹਨੂੰ ਪੀਣ ਤੋਂ 1 ਤੋਂ 1.5 ਘੰਟੇ ਬਾਅਦ ਕੁਝ ਨਹੀਂ ਖਾਣਾ ਪੀਣਾ। ਬਸ ਤੁਸੀਂ ਰੂਟੀਨ ਬਣਾ ਲਓ ਔਰ 1 ਮਹੀਨੇ ਦੇ ਅੰਦਰ ਜਾਂ 3 ਤੋਂ 4 ਹਫ਼ਤੇ ਦੇ ਅੰਦਰ ਅੰਦਰ ਤੁਸੀਂ ਆਪ ਮੈਨੂੰ ਦੱਸੋਗੇ ਕਿ ਮੈਨੂੰ ਕਿੰਨਾ ਆਰਾਮ ਹੈ। ਸਰੀਰ ਹਲਕਾ ਹੋਣਾ ਸ਼ੁਰੂ ਹੋ ਜਾਏਗਾ, ਦਿਲ ਨੂੰ ਤਾਕਤ ਮਿਲੇਗੀ, ਦਿਲ ਦੀ ਧੜਕਣ ਜੇ ਜ਼ਿਆਦਾ ਤੇਜ਼ ਹੋ ਜਾਂਦੀ ਹੈ, ਉਹਨੂੰ ਵੀ ਨਾਰਮਲ ਕਰਨ 'ਚ ਤੁਹਾਡੀ ਮਦਦ ਕਰੇਗਾ, ਕੋਲੇਸਟ੍ਰੋਲ ਘਟਾਏਗਾ, ਖੂਨ ਗਾੜ੍ਹਾ ਜਿਹੜਾ ਹੈ ਉਹਨੂੰ ਠੀਕ ਕਰੇਗਾ, ਨਜ਼ਾਰੇ ਕਰਾ ਦੇਗਾ ਜ਼ਿੰਦਗੀ ਦੇ, ਰਾਈਟ? ਮੈਨੂੰ ਪੂਰਾ ਵਿਸ਼ਵਾਸ ਹੈ ਕਿ ਤੁਸੀਂ ਇਸ ਵੀਡੀਓ ਨੂੰ ਦੇਖ ਲਿਆ ਹੋਵੇਗਾ। ਮੇਰੀ ਬੇਨਤੀ ਹੈ ਕਿ ਤੁਸੀਂ ਸਭ ਨਾਲ ਸ਼ੇਅਰ ਜ਼ਰੂਰ ਕਰਨਾ ਹੈ ਤਾਂ ਕਿ ਹਰ ਇਨਸਾਨ ਦਾ, ਸਭ ਦਾ ਭਲਾ ਹੋ ਸਕੇ। ਬਹੁਤ ਬਹੁਤ ਸ਼ੁਕਰੀਆ ਇਸ ਵੀਡੀਓ ਨੂੰ ਦੇਖਣ ਵਾਸਤੇ, ਆਪਣਾ ਪਿਆਰ ਦੇਣ ਵਾਸਤੇ। Thank you very much. God bless you everyone.